ਹੈਲੋ ਫਰੈਂਡਸ, ਅੱਜ ਅਸੀਂ ਬਹੁਤ ਹੀ ਦਿਲਚਸਪ ਵਿਸ਼ੇ ਤੇ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਾਂਗੇ। ਸਾਡਾ ਅੱਜ ਦਾ ਵਿਸ਼ਾ ਹੈ ਔਰਤ ਦਾ ਮਰਦ ਪ੍ਰਤੀ ਨਜ਼ਰੀਆ। ਆਓ ਕਰਦੇ ਹਾਂ ਗੱਲਬਾਤ। ਇੱਕ ਵਾਰ ਸਰੀਰਕ ਸੰਬੰਧ ਤੋਂ ਬਾਅਦ ਔਰਤ ਦੂਜੇ ਲਈ ਤੁਰੰਤ ਤਿਆਰ ਹੋ ਜਾਂਦੀ ਹੈ। ਦੁਨੀਆ ਭਰ ਦੇ ਵੇਸ਼ਵਾ ਘਰ ਇਸ ਨਿਯਮ ਤੇ ਚੱਲਦੇ ਹਨ, ਜਦਕਿ ਮਰਦ ਦੇ ਦੋ ਵਾਰ ਦੇ ਸੈਕਸ ਸੰਬੰਧਾਂ ਵਿਚਕਾਰ ਕੁਝ ਸਮੇਂ ਦਾ ਵਕਫਾ ਹੋਵੇਗਾ। ਉਸ ਦਾ ਪਹਿਲੇ ਸਰੀਰਕ ਸੰਬੰਧ ਤੋਂ ਬਾਅਦ ਔਰਤ ਤੋਂ ਦੂਰ ਹੋ ਜਾਣਾ ਜਾਂ ਸੌਣਾ ਚਾਹੁਣਾ ਉਸ ਦਾ ਸੁਭਾਅ ਹੈ, ਜਦਕਿ ਔਰਤ ਦਾ ਸੁਭਾਅ ਬਿਲਕੁਲ ਇਸ ਦੇ ਉਲਟ ਹੈ। ਉਹ ਪਿਆਰ ਤੋਂ ਤੁਰੰਤ ਬਾਅਦ ਉਸ ਦੇ ਮੂੰਹੋਂ ਉਹ ਸ਼ਬਦ ਸੁਣਨ ਲਈ ਉਤਸੁਕ ਹੁੰਦੀ ਹੈ ਜੋ ਉਸ ਨੂੰ ਮਾਨਸਿਕ ਤਸੱਲੀ ਦੇਣ, ਪਰੰਤੂ ਉਹ ਨਹੀਂ ਜਾਣਦੀ ਕਿ ਇੱਕ ਮਰਦ ਸੈਕਸ ਤੋਂ ਬਾਅਦ ਪਿਆਰ ਦਾ ਇਜ਼ਹਾਰ ਪਹਿਲਾਂ ਵਾਂਗ ਨਹੀਂ ਕਰ ਸਕਦਾ ਹੈ। ਉਹ ਯੁੱਧ ਕਰਨ ਤੋਂ ਬਾਅਦ ਪਿਆਰ ਲਈ ਤਰਸ ਸਕਦਾ ਹੈ। ਮਾਨਸਿਕ ਰੂਪ ਵਿੱਚ ਉਹ ਸ਼ਿਕਾਰੀ ਦੀ ਭੂਮਿਕਾ ਨਿਭਾਉਂਦਾ ਹੈ। ਹਾਂ, ਸੱਭਿਅਕ ਸਮਾਜ ਵਿੱਚ ਇਹ ਪ੍ਰਵਿਰਤੀ ਸੋਹਣੇ ਕੱਪੜਿਆਂ ਤੇ ਰਿਸ਼ਤਿਆਂ ਵਿੱਚ ਢਕੀ ਹੋਈ ਹੁੰਦੀ ਹੈ। ਦੁਨੀਆ ਦਾ ਸਭ ਤੋਂ ਵੱਡਾ ਤਾਨਾਸ਼ਾਹ ਹਿਟਲਰ ਹਰ ਰੋਜ਼ ਔਸਤਨ ਪੰਜ ਸੌ ਆਦਮੀਆਂ ਨੂੰ ਮਾਰਦਾ ਸੀ ਅਤੇ ਆਪਣੀ ਪ੍ਰੇਮਿਕਾ ਦੀ ਗੋਦ ਵਿੱਚ ਸਿਰ ਰੱਖ ਕੇ ਪਿਆਰ ਦੇ ਗੀਤ ਲਿਖਦਾ ਸੀ। ਉਸ ਤੋਂ ਵਿਛੋੜੇ ਦੇ ਬੀਤੇ ਪਲਾਂ ਨੂੰ ਬਿਆਨ ਕਰਦਿਆਂ ਉਸ ਦੀਆਂ ਗੱਲ੍ਹਾਂ ਗਿੱਲੀਆਂ ਹੋ ਜਾਂਦੀਆਂ ਸਨ। ਅਸ਼ੋਕ ਕਲਿੰਗਾ ਯੁੱਧ ਵਿੱਚ ਹੋਏ ਕਤਲੇਆਮ ਤੋਂ ਗੁੱਸੇ ਵਿੱਚ ਪਿਆਰ ਲਈ ਤਰਸਿਆ ਸੀ। ਉਸਨੇ ਇਸ ਤਰ੍ਹਾਂ ਬੋਧੀ ਦਰਸ਼ਨ ਨੂੰ ਆਪਣੇ ਅੰਦਰ ਸ਼ਾਮਲ ਕੀਤਾ ਕਿ ਅੱਜ ਤੁਸੀਂ ਅਸ਼ੋਕ ਅਤੇ ਬੋਧੀ ਦਰਸ਼ਨ ਨੂੰ ਵੱਖ ਨਹੀਂ ਕਰ ਸਕਦੇ। ਇੱਥੋਂ ਤੱਕ ਕਿ ਨੈਪੋਲੀਅਨ ਬੋਨਾਪਾਰਟ ਵੀ ਆਪਣੇ ਬਖਤਰਬੰਦ ਸ਼ਸਤਰ ਉਤਾਰ ਕੇ ਆਪਣੇ ਆਪ ਨੂੰ ਪਿਆਰ ਵਿੱਚ ਲੀਨ ਕਰ ਲੈਂਦਾ ਸੀ। ਉਹ ਆਪਣੇ ਪਿਆਰੇ ਨੂੰ ਇੰਨਾ ਰੋਮਾਂਟਿਕ ਜਾਂ ਸਮਰਪਿਤ ਸੀ ਕਿ ਇਸ ਸਮੇਂ ਕੋਈ ਵੀ ਸ਼ਾਇਰ ਜਾਂ ਮਾਸੂਮ ਦਿਲ ਵਾਲਾ ਮਨੁੱਖ ਵੀ ਉਸ ਜਿੰਨਾ ਸਮਰਪਿਤ ਨਹੀਂ ਹੋ ਸਕਦਾ। ਇੱਕ ਆਮ ਆਦਮੀ ਇਸ ਤਰ੍ਹਾਂ ਯੁੱਧ ਨਹੀਂ ਲੜ ਸਕਦਾ, ਮਾਰ ਧਾੜ ਨਹੀਂ ਕਰ ਸਕਦਾ ਤੇ ਨਾ ਹੀ ਕੋਈ ਇੰਨਾ ਡੂੰਘਾ ਪਿਆਰ ਵਿੱਚ ਲੀਨ ਹੋ ਸਕਦਾ ਹੈ, ਕਿਉਂਕਿ ਨਾ ਤਾਂ ਉਹ ਨਫ਼ਰਤ ਦੀਆਂ ਉਚਾਈਆਂ ਤੱਕ ਪਹੁੰਚ ਸਕੇਗਾ ਅਤੇ ਨਾ ਹੀ ਪਿਆਰ ਦੀਆਂ ਗਹਿਰਾਈਆਂ ਤੱਕ ਪਹੁੰਚ ਸਕੇਗਾ। ਉਹ ਕੋਈ ਦਸ ਮਿੰਟ ਦੀ ਸਰੀਰਕ ਖੇਡ ਹੀ ਖੇਡੇਗਾ ਜੋ ਉਸ ਦੀ ਔਰਤ ਨੂੰ ਕਿਸੇ ਵੀ ਤਰ੍ਹਾਂ ਸੰਤੁਸ਼ਟ ਨਹੀਂ ਕਰ ਸਕਦੀ। ਇਹ ਸੰਤੁਸ਼ਟੀ ਪ੍ਰਾਪਤ ਕਰਨ ਲਈ ਉਹ ਆਪਣੇ ਸਾਥੀ ਨੂੰ ਬਦਲਣ ਲਈ ਉਤਸੁਕ ਹੋ ਜਾਂਦੀ ਹੈ। ਜਿੱਥੇ ਕਿਤੇ ਵੀ ਸਮਾਜਿਕ ਬੰਧਨ ਕਮਜ਼ੋਰ ਹੁੰਦੇ ਹਨ, ਇਹ ਬਦਲਾਅ ਲਗਭਗ ਛੇ ਮਹੀਨਿਆਂ ਦੇ ਅੰਦਰ ਹੋ ਜਾਂਦਾ ਹੈ। ਪਰ ਇਹ ਬਦਲਾਅ ਨਾ ਤਾਂ ਸਥਿਤੀ ਨੂੰ ਬਦਲਦੇ ਹਨ ਅਤੇ ਨਾ ਹੀ ਉਸ ਦੀ ਮਾਨਸਿਕਤਾ ਨੂੰ। ਭਾਵ ਉਹ ਪਿਆਰ ਪਾਉਣ ਵਿੱਚ ਅਸਫਲ ਰਹਿ ਜਾਂਦੀ ਹੈ, ਮਾਨਸਿਕ ਤੇ ਸਰੀਰਕ ਤੌਰ ਤੇ ਵੀ ਅਸੰਤੁਸ਼ਟ। ਪਰੰਤੂ ਜੇਕਰ ਮਨੁੱਖ ਦੇ ਇਸ ਜੰਗਲੀ ਸੁਭਾਅ ਦੇ ਬਾਹਰ ਆਉਣ ਦਾ ਰਾਹ ਬਣ ਜਾਵੇ ਤਾਂ ਉਹ ਪਿਆਰ ਵੀ ਕਰ ਸਕਦਾ ਹੈ, ਲੈ ਵੀ ਸਕਦਾ ਹੈ ਤੇ ਦੇ ਵੀ ਸਕਦਾ ਹੈ। ਇਹ ਇੱਕ ਕਾਰਨ ਹੈ ਕਿ ਔਰਤ ਸਮਾਜਿਕ ਤੌਰ ਤੇ ਸੱਭਿਅਕ ਪੁਰਸ਼ ਦੀ ਬਜਾਏ ਹਮੇਸ਼ਾ ਬੇਰਹਿਮ ਮਰਦ ਵੱਲ ਝੁਕਦੀ ਹੈ।
ਇਸ ਲਈ ਵਿਗੜੇ ਹੋਏ ਮਰਦਾਂ ਤੇ ਜ਼ਾਲਮ ਪ੍ਰੇਮੀਆਂ ਨੂੰ ਹਮੇਸ਼ਾ ਸਮਰਪਿਤ ਪ੍ਰੇਮਿਕਾਵਾਂ ਮਿਲਦੀਆਂ ਹਨ। ਇਹ ਇੱਕ ਮਨੋਵਿਗਿਆਨਿਕ ਹੈਕ ਹੈ, ਜਿਸ ਤੇ ਨਾ ਤਾਂ ਔਰਤ ਦਾ ਖੁਦ ਦਾ ਕੰਟਰੋਲ ਹੈ ਤੇ ਨਾ ਹੀ ਸਮਾਜ ਉਸ ਨੂੰ ਬੰਨ੍ਹ ਪਾ ਰਿਹਾ ਹੈ। ਅਖੀਰ ਵਿੱਚ ਇਹ ਔਰਤਾਂ ਵੀ ਉਸ ਮਰਦ ਦੀ ਹਿੰਸਕ ਪ੍ਰਵਿਰਤੀ ਦਾ ਸ਼ਿਕਾਰ ਬਣ ਹੀ ਜਾਂਦੀਆਂ ਹਨ, ਕਿਉਂਕਿ ਹਿੰਸਕ ਤੇ ਸ਼ਿਕਾਰੀ ਮਰਦ ਵੀ ਨਵੇਂ ਸ਼ਿਕਾਰ ਤੇ ਨਵੇਂ ਜਿਸਮਾਨੀ ਮਾਸ ਵੱਲ ਭੱਜਦਾ ਰਹੇਗਾ ਤੇ ਹੋਰ ਔਰਤਾਂ ਵੀ ਉਸ ਨੂੰ ਆਪਣੇ ਵੱਲ ਖਿੱਚ ਲੈਣ ਲਈ ਮੁਕਾਬਲੇ ਵਿੱਚ ਹਮੇਸ਼ਾ ਰਹਿੰਦੀਆਂ ਹਨ। ਇਹ ਪੋਸਟ ਵਿੱਚ ਸਿਰਫ ਮਨੋਵਿਗਿਆਨਿਕ ਤੱਥ ਹਨ। ਇਹਨਾਂ ਵਿੱਚੋਂ ਇਹ ਨਾ ਸੋਚਣਾ ਕਿ ਸਿੱਖਣ ਲਈ ਕੀ ਹੈ। ਹਾਂ, ਤੁਹਾਡੇ ਆਸ-ਪਾਸ ਅਨੇਕਾਂ ਰਿਸ਼ਤਿਆਂ ਤੇ ਆਪਣੀ ਜ਼ਿੰਦਗੀ ਦੇ ਕਈ ਸਵਾਲਾਂ ਦੇ ਜਵਾਬ ਜ਼ਰੂਰ ਹੋਣਗੇ। ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਵੀਡੀਓ ਦੇ ਨਾਲ।